ਅਗਲੀ ਜਿਹੜੀ ਖਬਰ ਹੈ, ਜਿਵੇਂ ਹਰਜੋਤ ਸਿੰਘ ਜੀ ਨੇ ਸ਼ੁਰੂਆਤ ਦੇ ਵਿੱਚ ਹੀ ਜਿਹੜੇ ਮਿਨੀਐਪੋਲਿਸ ਦੀਆਂ ਵਿਕਟਮ ਫੈਮਿਲੀਜ਼ ਨੇ ਉਹਨਾਂ ਦੇ ਹਵਾਲੇ ਦੇ ਨਾਲ ਦੱਸਿਆ ਸੀਗਾ ਵੀ ਉਹਨਾਂ ਨੇ ਕਿਹਾ ਵੀ ਇਹੋ ਜਿਹਾ ਬੰਦਾ ਤਾਂ ਜਿਹੜਾ ਉਹ ਦੁਨੀਆ ਤੇ ਨਹੀਂ ਆਉਣਾ ਚਾਹੀਦਾ। ਅ, ਇਹੋ ਜਿਹੀ ਇੱਕ ਘਟਨਾ ਜਿਹੜੀ ਹੈ ਵਾਰ ਵਾਰਦਾਤ ਵਾਪਰੀ ਹੈ Fresno ਦੇ ਵਿੱਚ, ਹਾਲਾਂਕਿ ਬਚਾ ਰਹਿ ਗਿਆ। Fresno ਪੁਲਿਸ ਨੂੰ ਜਦੋਂ ਕਾਲ ਗਈ ਕਿ ਵਿਲਸਨ ਐਲੀਮੈਂਟਰੀ ਸਕੂਲ ਜਿਹੜਾ ਕਿ ਐਸ਼ਲੈਂਡ ਤੇ ਹਿਊਜ ਹਿਊਜ ਐਵੀਨਿਊ ਤੇ ਪੈਂਦਾ, ਇੱਥੇ ਇੱਕ ਰਿਪੋਰਟ ਆ ਮਿਲੀ ਸੀ ਉਹਨਾਂ ਨੂੰ ਵੀ ਇੱਕ ਸਟੂਡੈਂਟ ਆ ਜਿਹੜਾ ਉਹਨੂੰ ਗਨ ਦੇ ਨਾਲ ਦੇਖਿਆ ਗਿਆ। ਪੁਲਿਸ ਨੇ ਜਿਹੜਾ ਉਹ ਹਲੇ ਕਨਫਰਮ ਤਾਂ ਨਹੀਂ ਕੀਤਾ ਵੀ ਜਿਹੜੀ ਗਨ ਸੀਗੀ ਜਾਂ ਸਟੂਡੈਂਟ ਦੀ ਜਿਹੜੀ ਆਇਡੈਂਟੀਟੀ ਆ, ਪਰ ਉਹਦੇ ਨਾਲ ਤੁਹਾਨੂੰ ਪਤਾ ਜਦੋਂ ਕੋਈ ਘਟਨਾ ਵਾਪਰ ਕੇ ਹਟੀ ਹੋਵੇ ਔਰ ਖਾਸ ਕਰਕੇ ਸਕੂਲ ਦੇ ਮਾਮਲੇ ਦੇ ਵਿੱਚ, ਤਾਂ ਫਿਰ ਲਾ ਐਨਫੋਰਸਮੈਂਟ ਜਿਹੜੀ ਆ ਉਹ ਬਹੁਤ ਜ਼ਿਆਦਾ ਚੁਕੰਨੀ ਹੋ ਜਾਂਦੀ ਹੈ ਤੇ ਲੋਕਾਂ ਨੂੰ ਵੀ ਇਸ ਦੇ ਨਾਲ ਭਾਜੜ ਪੈ ਜਾਂਦੀ ਆ। ਪੁਲਿਸ ਨੇ ਕਿਹਾ ਵੀ ਉਹਨੇ ਕੋਈ ਸ਼ਾਟ ਫਾਇਰ ਨਹੀਂ ਕੀਤਾ ਤੇ ਨਾ ਹੀ ਕਿਸੇ ਨੂੰ ਕੋਈ ਇੰਜਰੀ ਹੋਈ ਆ। ਹਾਂ, ਅ, ਜਿਹੜੇ ਸਟੂਡੈਂਟ ਆ ਉਹ ਕਹਿੰਦੇ ਵੀ ਉਹਦੀ ਆਇਡੈਂਟੀਟੀ ਤਾਂ ਅਸੀਂ ਰਿਲੀਜ਼ ਨਹੀਂ ਕਰ ਸਕਦੇ, ਪਰ ਉਹਨੇ ਪ੍ਰਾਈਵੇਸੀ ਰੀਜ਼ਨ ਕਰਕੇ ਜਿਹੜਾ, ਪਰ ਉਹਨੇ ਦੱਸਿਆ ਨਹੀਂ ਵੀ ਉਹ ਗਨ ਕਿਉਂ ਲੈ ਕੇ ਆਇਆ। ਸਿਕਸ ਗ੍ਰੇਡ ਦਾ ਇਹ ਜਿਹੜਾ ਸਟੂਡੈਂਟ ਆ, ਛੇਵੇਂ ਗ੍ਰੇਡ ਦਾ ਸਟੂਡੈਂਟ ਇਹ ਦੱਸਿਆ ਗਿਆ। ਅ, ਕਹਿੰਦੇ ਵੀ ਇਹ ਹੁਣ ਸਟੂਡੈਂਟ ਜਿਹੜਾ ਜੇਕਰ ਉਹਨੇ ਨਾ ਕੋਈ ਜ਼ਾਹਰ ਕੀਤਾ ਮਨਸ਼ਾ ਦਾ, ਜ਼ਰੂਰੀ ਗੱਲ ਆ ਵੀ ਉਹਨੂੰ ਕ੍ਰਿਮੀਨਲ ਚਾਰਜਸ ਜਿਹੜੇ ਆ ਉਹ ਫੇਸ ਕਰਨੇ ਪੈਣਗੇ। ਅ, ਅ, ਇੱਥੇ ਹੀ ਕਾਪਰ ਜਿਹੜੀ ਅਕੈਡਮੀ ਆ ਉਹਨੂੰ, ਅ, ਕੂਪਰ ਅਕੈਡਮੀ ਆ ਉਹਨੂੰ ਲੋਕਡਾਊਨ ਕਰਨਾ ਪਿਆ ਸੀ ਬਾਅਦ ਦੇ ਵਿੱਚ। ਮਿੰਡੀ ਕੈਸਟੋ ਜਿਹੜੇ ਕਿ Fresno ਪੁਲਿਸ ਦੇ ਚੀਫ ਨੇ, ਉਹਨਾਂ ਨੇ ਕਿਹਾ ਵੀ ਇਹ ਜਿਹੜੀ ਘਟਨਾ ਵਾਪਰੀ ਹੈ ਇਹਨੇ ਸਾਨੂੰ ਸਾਰਿਆਂ ਨੂੰ ਇੱਕ ਵਾਰੀ ਤਾਂ ਬਹੁਤ ਜ਼ਿਆਦਾ ਹਿਲਾ ਕੇ ਰੱਖ ਦਿੱਤਾ ਸੀਗਾ, ਪਰ ਫਿਰ ਵੀ ਸਾਨੂੰ ਲੱਗਿਆ ਵੀ ਅਸੀਂ ਅ, ਜਿਹੜਾ ਇਹਦੇ ਤੇ ਛੇਤੀ ਕਾਬੂ ਪਾ ਲਾਂਗੇ। ਤੀਹ ਮਿੰਟ ਲੱਗੇ ਇਸ ਸਟੂਡੈਂਟ ਨੂੰ ਹਿਰਾਸਤ ਦੇ ਵਿੱਚ ਲੈਣ 'ਚ ਤੇ ਉਦੋਂ ਜਿਹੜੀ ਹੈ ਹੈਂਡਗਨ ਉਹਦੇ, ਮ, ਜਿਹੜੀ ਗਨ ਆ ਉਹਦੇ ਕੋਲੇ ਸੀਗੀ ਤੇ ਉਹਨੇ ਕ- ਕਿਸੇ ਨੂੰ ਜਿਹੜਾ ਉਹ ਅ, ਹਲੇ ਤੱਕ ਟਾਰਗੇਟ ਨਹੀਂ ਸੀ ਕੀਤਾ। ਸਟੂਡੈਂਟ ਬਾਅਦ ਦੇ ਵਿੱਚ ਕਹਿੰਦੇ ਵੀ ਐਗਰੀ ਹੋ ਗਿਆ, ਸਹਿਮਤ ਹੋ ਗਿਆ ਵੀ ਆਪਦੀ ਗਨ ਜਿਹੜੀ ਆ ਡਾਊਨ ਕਰਨ ਦੇ ਲਈ, ਤੇ ਫਿਰ ਉਹਨੂੰ ਕਸਟਡੀ ਦੇ ਵਿੱਚ ਜਿਹੜਾ ਉਹ ਲੈ ਲਿਆ ਗਿਆ। ਕਾਸਟੋ ਨੇ ਹਲੇ ਤੱਕ ਇਹੀ ਜਿਹੜੀ ਗੱਲ ਦੱਸੀ ਆ। ਸੋ ਦੱਸਿਆ ਗਿਆ ਵੀ ਇਸ ਤੋਂ ਬਾਅਦ ਦਰਜਨਾਂ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਚੈੱਕ ਕੀਤਾ ਗਿਆ ਤੇ ਇਸ ਸਟੂਡੈਂਟ ਤੋਂ ਵੀ ਜਿਹੜਾ ਅ, ਵਾਰ-ਵਾਰ ਪੁੱਛਿਆ ਗਿਆ ਵੀ ਤੇਰਾ ਕੀ ਮੰਤਵ ਸੀਗਾ ਤੇ ਇਹਦੇ ਪੇਰੈਂਟਸ ਨੂੰ ਵੀ ਇਹਦੇ ਬਾਰੇ ਜਿਹੜਾ ਸੂਚਿਤ ਉਹ ਕਰ ਦਿੱਤਾ ਗਿਆ। ਸੋ ਅ, ਬੜੀ ਵੱਡੀ ਖਬਰ ਸੀ ਕਿਉਂਕਿ ਮਿਨੀਐਪੋਲਿਸ ਦੇ ਵਿੱਚ ਕੱਲ੍ਹ ਹੀ ਆਪਾਂ ਦੇਖਿਆ ਬਹੁਤ ਮਾੜੀ ਘਟਨਾ ਵਾਪਰੀ ਹੈ, ਮੰਦਭਾਗੀ ਦੋ ਬੱਚੇ ਚਲੇ ਗਏ ਨੇ ਇਸ ਜਹਾਨ ਤੋਂ ਇੱਕ ਅ, ਜਿਹੜਾ ਸਿਰ ਫਿਰੇ ਦੀ ਕਰਤੂਤ ਕਰਕੇ। ਤੇ ਪਰ ਹੁਣ ਅ, ਇੱਥੇ ਜਿਹੜਾ Fresno ਦੇ ਵਿੱਚ ਵੀ ਇੱਕ ਸਕੂਲ ਦੇ ਵਿੱਚ ਗਨ ਮਿਲੀ ਸੀ, ਘਟਨਾ ਤੇ ਕਾਬੂ ਪਾ ਲਿਆ ਗਿਆ, ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਜੀ।
ਹੁਣ ਦੇਖ ਲਓ ਵੀ ਛੇਵੀਂ ਗ੍ਰੇਡ ਦਾ ਜਿਹੜਾ ਬੱਚਾ ਹੈ ਇਹ ਲੈ ਕੇ ਚਲ ਗਿਆ।
ਬਿਲਕੁਲ।